ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰ- ਪਹੁੰਚੇ ਹਾਂ ਜੀ ਪਿੰਡ ਸ਼ੇਰਪੁਰ ਤੇ ਦੋ ਬਾਈ ਕੋਲੇ ਪਸ਼ੂ ਵਿਕਾਊ ਨੇ। ਇੱਕ ਤਾਂ ਆਹ ਮੱਝ ਆ ਜੀ, ਦਿਨ ਇਹਦੇ ਪੂਰੇ ਹੋਏ ਵੇ ਨੇ ਤੇ ਬਾਈ ਕਹਿੰਦਾ ਚੌਥਾ ਪੰਜਵਾਂ ਸੂਆ ਹੈ ਤੇ ਚੌਦਾਂ ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ। ਬਾਈ, ਇਹਦਾ ਜਿਹੜਾ ਮੰਨ ਲਓ ਹੁਣ ਟੀਕਾ ਭਰਾਇਆ, ਉਹ ਕਿਹੜਾ ਟੀਕਾ ਭਰਿਆ ਹੋਇਆ ਇਹਦੇ?
ਠੀਕ ਹੈ, ਅਰਜਨ ਕੁੰਕੜ ਦਾ ਕੱਟਾ ਦਿਆ ਆਪਦਾ ਹੀ।
ਨਹੀਂ ਨਹੀਂ, ਅੱਛਾ।
ਹਾਂ।
ਅਰਜਨ ਕੁੰਗੜ ਦੇ ਕੱਟੇ, ਡਾਇਰੈਕਟ ਕ੍ਰਾਸ ਹੈ।
ਹਾਂ, ਡਾਇਰੈਕਟ ਕ੍ਰਾਸ।
ਠੀਕ ਹੈ, ਤੇ ਹੁਣ ਇਹਦਾ ਮੁੱਲ ਕੀ ਕਰਦੇ ਹੋ?
ਮੁੱਲ ਕਰ ਦਾਂਗੇ ਇਹਦਾ ਨੱਬੇ।
ਨੱਬੇ ਹਜ਼ਾਰ ਰੁਪਇਆ ਮੁੱਲ ਹੈ। ਇੱਕ ਤਾਂ ਇਹ ਹੋ ਗਈ ਬਾਈ, ਆ ਚੈੱਕ ਕਰ ਲਿਓ, ਥਣ ਲੇਵੇ ਦੀ ਬਿਲਕੁਲ ਸਾਫ਼ ਹੈ।
ਜਮਾ ਹੈ, ਗਾਰੰਟੀ ਆ।
ਹਾਂ, ਮੋਟਾ ਥਣ ਲੱਗਿਆ ਵਾ ਵਧੀਆ।
ਪੂਰਾ ਮੁੱਠੀ ਦਾ ਥਣ।
ਮੁੱਠੀ ਵਾਲਾ ਥਣ ਲੱਗਿਆ ਤੇ ਵਧੀਆ ਹੈਵੀ weight ਚ ਮੱਝ ਆ, ਵਧੀਆ ਭਾਰੀ ਮੱਝ ਆ ਤੇ ਆਪਦੀ ਚੈੱਕ ਕਰਕੇ ਜਿਵੇਂ ਮਰਜ਼ੀ ਲੈ ਸਕਦੇ ਹੋ ਆ ਕੇ। ਤੇ ਇੱਕ ਬਾਈ ਕੋਲੇ ਉਹ ਝੋਟੀ ਹੈ, ਉਹ ਹੈਗੀ ਆ ਭੀਮ ਦੀ, ਜੋਧਪੁਰ ਵਾਲੇ ਦੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੇ ਕੋਈ ਚਾਹਵਾਨ ਹੋਵੇ ਬਾਈ। ਉਹ ਵੀ ਸੂਣ ਵਾਲੀ ਆ। ਉਹਦੇ ਕਿੰਨਾ ਟਾਈਮ ਰਹਿੰਦਾ ਬਾਈ?
ਉਹਦਾ ਰਹਿ ਗਿਆ ਹਫਤਾ ਕੁ ਰਹਿੰਦਾ ਹੁੰਦਾ, ਜਾਂ ਦੀ ਵੱਧ ਲੈ ਜਾਂਦੇ ਦਸ ਕੁ ਦਿਨ ਕਦੇ ਕਦੇ, ਪਰ ਤਾਂ ਪਿਛਲੇ ਸਾਲ ਵੱਧ ਲੈ ਗਈ।
ਇੱਕ ਹਫਤਾ ਸੂਣ ਦਾ ਬਾਕੀ ਆ, ਪਰ ਬਾਈ ਕਹਿੰਦਾ ਇਹ ਪਿਛਲੀ ਵਾਰ ਦਸ ਦਿਨ ਉੱਪਰ ਲੈ ਗਈ ਸੀ ਇਹ। ਦੁੱਧ ਕਿੰਨਾ ਦਿੱਤਾ ਬਾਈ ਪਿਛਲੀ ਵਾਰ ਇਹਨੇ?
ਚੌਦਾਂ ਕਿਲੋ।
ਚੌਦਾਂ ਕਿਲੋ ਪਿਛਲੀ ਵਾਰ ਇਹਨੇ ਦੁੱਧ ਦਿੱਤਾ ਹੈ।
ਦੂਜੇ ਸੂਏ।
ਦੂ ਐਤੀ ਤੀਜੇ ਸੂਏ ਸੂਣਾ, ਕੱਲਾ ਕੱਲਾ ਥਣ ਪਿਆ ਬਾਈ, ਸਾਫ ਸੁਥਰੀ ਝੋਟੀ ਬਿਲਕੁਲ ਭੀਮ ਦੀ ਜੋਧਪੁਰ ਵਾਲੇ ਦੀ। ਕਰੋ ਜੀ ਚੈੱਕ। ਤੇ ਇਹਦਾ ਮੁੱਲ ਬਾਈ?
ਇਹਦਾ ਇੱਕ ਸੱਤਰ ਕਰ ਦਾਂਗੇ।
ਇਹਦਾ ਮੁੱਲ ਇੱਕ ਸੱਤਰ ਹੈ ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਬਾਈ ਆਪਦਾ ਨੰਬਰ ਦੱਸ ਦੇ ਤੇ ਪਿੰਡ ਦੱਸ ਦੇ।
ਪਚਾਨਵੇਂ ਨੌਂ ਸੌ ਪੱਚੀ ਬਾਈ।
ਹਾਂਜੀ।
ਗਿਆਰਾਂ ਚਾਰ ਸੌ ਸੱਤ।
ਪਚਾਨਵੇਂ ਨੌਂ ਸੌ ਪੱਚੀ ਗਿਆਰਾਂ ਚਾਰ ਸੌ ਸੱਤ ਬਾਈ ਦਾ ਨੰਬਰ ਹੈ ਤੇ ਪਿੰਡ ਹੈਗਾ ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਪੈਂਦਾ ਹੈ, ਤਹਿਸੀਲ ਧੂਰੀ।
ਗਿਆਰਾਂ ਚਾਰ ਸੌ ਹਾਂ ਜੀ।
ਬਾਈ ਨਾਲ ਕੰਟੈਕਟ ਕਰ ਸਕਦੇ ਹੋ।